ਪਿਛਲੇ ਦਿਨੀਂ ਦੇਸ਼ ਦੇ ਪ੍ਰਧਾਨ ਮੰਤਰੀ ਨੇ ਪੰਜਾਬ ਦਾ ਦੌਰਾ ਕੀਤਾ, ਕੀ ਕਹੋਗੇ?
ਦੌਰਾ ਕੀਤਾ ਉਹਨਾਂ ਨੇ, ਪਰ ਇੱਕ ਮਜ਼ਾਕ ਜਿਹਾ ਕਰਕੇ ਚਲੇ ਗਏ। ਜਿੱਡੀ ਵੱਡੀ ਪੱਧਰ ਤੇ ਤਬਾਹੀ ਹੋਈ ਹੈ, ਜਿਹੜਾ ਦੇਸ਼ ਦਾ ਪ੍ਰਧਾਨ ਮੰਤਰੀ ਹੈ ਉਹਨੂੰ ਸਾਰੀਆਂ ਸਟੇਟਾਂ ਨੂੰ, ਸਾਰੀ ਜਿੰਨੀ ਜਨਰੇਸ਼ਨ ਹੈ ਹਿੰਦੁਸਤਾਨ ਦੀ, ਸਭ ਨੂੰ ਇੱਕ ਨਿਗਾਹ ਨਾਲ ਦੇਖਣਾ ਚਾਹੀਦਾ। ਸਾਨੂੰ ਇੰਟਰਨੈਸ਼ਨਲ ਪੰਥਕ ਦਲ ਨੂੰ ਹੀ ਬੜੀ ਵੱਡੀ ਸਪੋਰਟ ਮਿਲੀ ਹੈ ਤੇ ਬੜੀ ਵੱਡੀ ਅਸੀਂ ਰਾਹਤ ਸਮੱਗਰੀ ਵੰਡੀ ਹੈ, ਜਿਹਦੇ ਕਰਕੇ
ਪੀੜ੍ਹੀ ਹੈ ਜਿਹਨੂੰ ਨਸ਼ੇ ਵਾਲੇ ਕਹਿ ਕੇ ਬਦਨਾਮ ਕੀਤਾ ਜਾ ਰਿਹਾ ਸੀ, ਅੱਜ ਉਹੀ ਪੀੜ੍ਹੀ ਸਭ ਤੋਂ ਅੱਗੇ ਹੋ ਕੇ ਕੰਮ ਕਰ ਰਹੀ ਹੈ, ਕੀ ਕਹੋਗੇ?
ਦੇਖੋ, ਇਹ ਵੱਡੀ ਪੱਧਰ ਤੇ ਸਾਰੀਆਂ ਕਮਿਊਨਿਟੀਆਂ, ਮੁਸਲਮਾਨ ਵੀ, ਬਹੁਤ ਮੁਸਲਮਾਨ ਭਾਈਚਾਰਾ ਉੱਥੇ ਸਾਡੇ ਕੈਂਪ 'ਚ ਵੀ ਆਇਆ ਤੇ ਕੈਂਟਰਾਂ ਦੇ ਕੈਂਟਰ ਭਰ ਕੇ ਆ ਰਹੇ ਆ। ਜਾਟ ਬਹੁਤ
ਇਹ ਹੈ ਵੀ सभी पानी एक बार छोड़ दिया जाए, ना होगा बांस ना बजेगी बांसुरी।
ਇਹ ਸੁਣੀਏ
ਅਗਰ ਇਸ ਗੱਲ ਦੇ ਵਿੱਚ ਸੱਚਾਈ ਹੈ ਕਿ ਆਪਣੇ ਵੱਲੋਂ ਕਿ ਉਹਨਾਂ ਤੇ ਕਾਰਵਾਈ ਦੀ ਮੰਗ ਕੀਤੀ ਜਾਊਗੀ?
ਉਹਦਾ ਸਪਸ਼ਟੀਕਰਨ ਵੀ ਨਹੀਂ ਕੋਈ ਆਇਆ। ਦੇਖੋ,
ਪੰਜਾਬੀ ਲੋਕ ਕਲਚਰ ਟੀਵੀ ਦੇਖਣ ਦਾ ਸਵਾਗਤ, ਮੈਂ ਅਮਜਦ ਖਾਨ। ਅਸੀਂ ਅੱਜ ਪਹੁੰਚੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਜਨਮ ਸਥਾਨ ਤੇ ਗੁਰਦੁਆਰਾ ਸਾਹਿਬ ਵਿਖੇ, ਪਿੰਡ ਰੋਡੇ ਵਿਖੇ। ਇੱਥੇ ਭਾਈ ਜਸਵੀਰ ਸਿੰਘ ਰੋਡੇ ਵੱਲੋਂ ਵੱਡੇ ਪੱਧਰ ਦੇ ਉੱਪਰ ਜਿਹੜੇ ਆ ਪਿਛਲੇ ਦਿਨੀਂ ਪੰਜਾਬ ਦੇ ਵਿੱਚ ਹੜ੍ਹ ਆਏ ਨੇ, ਉਹਨਾਂ ਦੇ ਹੜ੍ਹ ਪੀੜਤਾਂ ਵਾਸਤੇ ਰਾਸ਼ਨ ਲੈ ਕੇ ਜਾ ਰਹੇ ਨੇ। ਤੁਸੀਂ ਦੇਖੋ, ਮੇਰੇ ਪਿੱਛੇ ਤੂੜੀ ਦੀਆਂ ਟਰਾਲੀਆਂ ਭਰੀਆਂ ਖੜੀਆਂ ਨੇ, ਸੁੱਕੀ ਫੀਡ ਲੈ ਕੇ ਜਾ ਰਹੇ ਨੇ। ਇਸ ਤੋਂ ਇਲਾਵਾ ਹੋਰ ਵੀ ਵੱਡੇ ਪੱਧਰ ਤੇ ਸੁੱਕਾ ਰਾਸ਼ਨ ਤੇ ਜ਼ਰੂਰਤ ਦੀ ਸਮੱਗਰੀ ਲੈ ਕੇ ਜਾ ਰਹੇ ਨੇ।
ਭੇਜਿਆ ਜਾ ਰਿਹਾ ਔਰ ਕਿੰਨੀਆਂ ਟਰਾਲੀਆਂ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੁਰਦੁਆਰਾ ਜਨਮ ਸਥਾਨ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਦਾ ਇਹ ਜਨਮ ਨਗਰ ਹੈ। ਗੁਰਦੁਆਰਾ ਸੰਤ ਖਾਲਸਾ ਤੋਂ ਅਸੀਂ ਇੱਥੇ ਸਮੱਗਰੀ ਇਕੱਤਰ ਕੀਤੀ ਆ। ਵੱਡੀ ਪੱਧਰ ਤੇ ਇੰਟਰਨੈਸ਼ਨਲ ਪੰਥਕ ਦਲ ਨੇ ਜਿਹੜੀ ਇਹ ਸਮੱਗਰੀ ਹੈ, ਲਗਭਗ 1000 ਬੋਰੀ ਫੀਡ ਦੀ ਆ, ਜਿਹੜੀ ਪਸ਼ੂਆਂ ਦੀ ਫੀਡ ਹੈ, ਉਹ ਤਿੰਨ ਚਾਰ ਟਰਾਲੀਆਂ ਇੱਥੇ ਹੁਣੇ ਤੁਹਾਡੇ ਕਰਦਿਆਂ ਕਰਦੇ ਪਹੁੰਚ ਜਾਣੀਆਂ। ਸੋ ਉਹ ਟਰਾਲੀਆਂ ਪਹੁੰਚ ਰਹੀਆਂ।
ਤੇ 10 ਕੁ ਟਰਾਲੀਆਂ ਤੂੜੀ ਦੀਆਂ ਨੇ, ਬਾਕੀ ਕੁਝ ਰਾਸ਼ਨ ਹੈ। ਇਹ ਲੈ ਕੇ ਅਸੀਂ ਫਤਿਹਗੜ੍ਹ ਚੂੜੀਆਂ ਜਾਵਾਂਗੇ, ਜਿਹੜਾ ਕਿ ਡੇਰਾ ਬਾਬਾ ਨਾਨਕ ਤੇ ਫਤਿਹਗੜ੍ਹ ਚੂੜੀਆਂ, ਅਜਨਾਲਾ, ਇਹ ਬਾਰਡਰ ਏਰੀਆ ਹੈ। ਬਾਰਡਰ ਏਰੀਏ 'ਚ ਇੰਨੀ ਤਬਾਹੀ ਹੋਈ ਹੈ। ਉੱਥੇ ਅਸੀਂ ਪਹਿਲਾਂ ਵੀ ਪਿਛਲੇ 12-15 ਦਿਨ ਤੋਂ ਕੈਂਪ ਲੱਗਾ ਹੋਇਆ, ਜਿੱਥੇ ਮੈਡੀਕਲ ਸਹੂਲਤਾਂ ਦਿੱਤੀਆਂ ਜਾ ਰਹੀਆਂ, ਲੰਗਰ ਚੱਲ ਰਿਹਾ, ਪਸ਼ੂਆਂ ਦੀ ਫੀਡ ਪਹਿਲਾਂ ਵੀ ਦਿੱਤੀ ਜਾ ਰਹੀ। ਪਹਿਲਾਂ ਵੀ ਕਈ ਥਾਵਾਂ ਤੋਂ ਸੰਗਤਾਂ ਨੇ ਸਾਨੂੰ ਸਹਿਯੋਗ ਦੇ ਕੇ ਕਦੇ ਹਰਾ ਚਾਰਾ, ਕਦੇ ਤੂੜੀ, ਕਦੇ ਚਾਰ, ਕਦੇ ਚੌਕਰ, ਬੜਾ ਕੁਛ ਭੇਜਿਆ ਗਿਆ। ਅੱਜ ਜਿਹੜੀ ਡਿਮਾਂਡ ਸੀ ਹੁਣ ਉਹ ਸੀ ਕਿ ਤੁਸੀਂ ਜਿਹੜੀ ਪਸ਼ੂਆਂ ਦੀ ਫੀਡ ਲੈ ਕੇ ਆਓ ਅਤੇ ਕੁਝ ਡਾਕਟਰੀ ਸਹੂਲਤਾਂ ਲਿਆਓ। ਇਹ ਅਸੀਂ ਅੱਜ ਲੈ ਕੇ ਜਾ ਰਹੇ ਹਾਂ। ਬੜੀ ਵੱਡੀ ਪੱਧਰ 'ਤੇ 10 ਕੁ ਟਰਾਲੀਆਂ ਤੂੜੀ ਦੀਆਂ ਅਤੇ 3 ਟਰਾਲੀਆਂ ਜਿਹਦੇ 1000 ਕੁ ਬੋਰੀ ਹੈਗੀ ਹੈ ਫੀਡ ਦੀ, ਉਹ ਲੈ ਕੇ ਜਾ ਰਹੇ ਹਾਂ।
ਪਿਛਲੇ ਦਿਨੀ ਦੇਸ਼ ਦੇ ਪ੍ਰਧਾਨ ਮੰਤਰੀ ਨੇ ਪੰਜਾਬ ਦਾ ਦੌਰਾ ਕੀਤਾ, ਕੀ ਕਹੋਗੇ?
ਦੌਰਾ ਕੀਤਾ ਉਹਨਾਂ ਨੇ, ਪਰ ਇੱਕ ਮਜ਼ਾਕ ਜਿਹਾ ਕਰਕੇ ਚਲੇ ਗਏ। ਜਿੱਡੀ ਵੱਡੀ ਪੱਧਰ 'ਤੇ ਤਬਾਹੀ ਹੋਈ ਹੈ, ਜਿਹੜਾ ਦੇਸ਼ ਦਾ ਪ੍ਰਧਾਨ ਮੰਤਰੀ ਹੈ ਉਹਨੂੰ ਸਾਰੀਆਂ ਸਟੇਟਾਂ ਨੂੰ, ਸਾਰੀ ਜਿੰਨੀ ਜਨਰੇਸ਼ਨ ਹੈ ਹਿੰਦੁਸਤਾਨ ਦੀ, ਸਭ ਨੂੰ ਇੱਕ ਨਿਗਾਹ ਨਾਲ ਦੇਖਣਾ ਚਾਹੀਦਾ। ਉਹ ਇੱਥੇ ਸਾਨੂੰ 1500-1600 ਕਰੋੜ ਰੁਪਈਏ ਦਾ ਐਲਾਨ ਕਰਕੇ ਗਿਆ ਹੈ। ਉਹਦੇ ਵਿੱਚ ਉਹਦੀ ਆਪਦੀ ਪਾਰਟੀ ਨੇ ਵੀ ਕਈ ਸਵਾਲ ਉਠਾਏ ਵੀ ਸਾਨੂੰ ਇਹ ਥੋੜ੍ਹਾ ਹੈ, ਪਰ ਜੇ ਆਪਾਂ ਦੇਖੀਏ ਜਿੱਥੇ ਹੜ੍ਹ ਆਏ ਨਹੀਂ, ਜਿੱਥੇ ਪਾਣੀ ਦੀ ਮਾਰ ਹੀ ਨਹੀਂ ਪਈ, ਯੂਪੀ ਵਰਗੀਆਂ ਸਟੇਟਾਂ, ਉੱਥੇ 7-7 ਹਜ਼ਾਰ, 10-10 ਹਜ਼ਾਰ ਕਰੋੜ ਰੁਪਈਏ ਦੀਆਂ ਗਰੰਟਾਂ, ਨਵੇਂ ਪ੍ਰੋਜੈਕਟ, ਪਰ ਜਿਹੜੇ ਬੰਦੇ ਪਾਣੀ 'ਚ ਡੁੱਬ ਰਹੇ ਆ ਉਹਨਾਂ ਨੂੰ ਇੱਕ ਗੇੜਾ ਕੱਢ ਕੇ ਇੱਕ ਫਾਰਮੈਲਿਟੀ ਪੂਰੀ ਕੀਤੀ ਹੈ। ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਪ੍ਰਧਾਨ ਮੰਤਰੀ ਨੂੰ ਖੁੱਲ੍ਹੇ ਦਿਲ ਦੇ ਨਾਲ। ਹਾਲਾਂਕਿ ਜਿਹੜੀ ਸਿੱਖ ਕੌਮ ਹੈ ਕੋਈ ਭਿਖਾਰੀ ਨਹੀਂ ਹੈ, ਨਾ ਇਹਨਾਂ ਦੀ ਕੋਈ ਡਿਮਾਂਡ ਹੈ, ਨਾ ਇਹਨਾਂ ਦਾ ਕੋਈ ਰੋਸ ਹੈ। ਇਹ ਤਾਂ ਆਪਣੀਆਂ ਹੀ ਜਥੇਬੰਦੀਆਂ, ਵੱਡੀਆਂ ਵੱਡੀਆਂ ਜਥੇਬੰਦੀਆਂ, NRI ਭਰਾ, ਜਿੰਨੇ ਪੰਜਾਬ ਦੇ ਯੂਥ ਕਲੱਬ ਹੈ, ਸਭ ਡਟੇ ਹੋਏ ਆ। ਇਹਨਾਂ ਨੇ ਵੱਡੀ ਪੱਧਰ 'ਤੇ ਸੇਵਾਵਾਂ ਕੀਤੀਆਂ। ਦਾਸ ਸਾਰਿਆਂ ਦਾ ਧੰਨਵਾਦ ਕਰਦਾ। ਸਾਨੂੰ ਇੰਟਰਨੈਸ਼ਨਲ ਪੰਥਕ ਦਲ ਨੂੰ ਹੀ ਬੜੀ ਵੱਡੀ ਸਪੋਰਟ ਮਿਲੀ ਹੈ ਅਤੇ ਬੜੀ ਵੱਡੀ ਅਸੀਂ ਰਾਹਤ ਸਮੱਗਰੀ ਵੰਡੀ ਹੈ, ਜਿਹਦੇ ਕਰਕੇ ਅੱਜ ਵੀ ਅਸੀਂ ਵੱਡੀ ਪੱਧਰ 'ਤੇ ਸੰਗਤਾਂ ਦੇ ਸਹਿਯੋਗ ਨਾਲ ਇਹ ਲੈ ਕੇ ਜਾ ਰਹੇ ਹਾਂ। ਇਹ ਸੰਗਤਾਂ ਦਾ ਹੀ ਵੱਡਾ ਸਹਿਯੋਗ ਹੈ, ਜਾਂ ਕਾਰ ਸੇਵਾ ਵਾਲੀਆਂ ਸੰਪਰਦਾਵਾਂ, ਬਹੁਤ ਸਾਰੀਆਂ ਹੋਰ ਜਥੇਬੰਦੀਆਂ ਲੱਗੀਆਂ ਹੋਈਆਂ, ਸਾਰੀਆਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ ਇਹ 'ਚ।
ਪੰਜਾਬ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ, ਜਿਹਨੂੰ ਨਸ਼ੇ ਵਾਲੇ ਕਹਿ ਕੇ ਬਦਨਾਮ ਕੀਤਾ ਜਾ ਰਿਹਾ ਸੀ, ਅੱਜ ਉਹੀ ਪੀੜ੍ਹੀ ਸਭ ਤੋਂ ਅੱਗੇ ਹੋ ਕੇ ਕੰਮ ਕਰ ਰਹੀ ਹੈ, ਕੀ ਕਹੋਗੇ?
ਦੇਖੋ, ਇਹ ਬਦਨਾਮ ਕਰਨ ਨੂੰ ਤਾਂ ਸਾਡੇ ਨਾਲ ਹਰ ਕੋਈ ਇਹ ਦਾਅ ਛੱਡਦੇ ਨਹੀਂ, ਪਰ ਅੱਜ ਜਿੰਨੇ ਨੌਜਵਾਨ ਲੱਗੇ ਆ ਉਹਨਾਂ ਨੂੰ ਕੌਣ ਤੇਲ ਦਿੰਦਾ ਹੈ, ਕੌਣ ਟਰੈਕਟਰ ਦਿੰਦਾ ਹੈ, ਕੌਣ ਉਹਨਾਂ ਨੂੰ ਹਲਾਸ਼ੇਰੀ ਦਿੰਦਾ ਹੈ, ਕੌਣ ਉਹਨਾਂ ਦੀ ਰਿਹਾਇਸ਼ ਦਾ ਪ੍ਰਬੰਧ ਕਰਦਾ ਹੈ? ਉਹ ਆਪੇ ਹੀ ਵਿਚਾਰੇ ਜਿੱਥੇ ਜੀਅ ਕਰਦਾ ਰਹਿ ਪੈਂਦੇ ਆ, ਸਵੇਰੇ ਉੱਠਦੇ ਆ, ਆਪਦੇ ਕੋਲੋਂ ਹੀ ਤੇਲ ਪਾਉਂਦੇ ਆ ਅਤੇ ਵੱਡੀ ਪੱਧਰ 'ਤੇ ਪਿੰਡਾਂ ਦੇ ਪਿੰਡਾਂ ਤੱਕ, ਦੂਰ ਤੱਕ ਜਿੱਥੇ ਪਾਣੀ ਦੇ ਵਿੱਚ ਕੋਈ ਜਾ ਨਹੀਂ ਸਕਦਾ, 4x4 tractor ਬੜੇ ਮਹਿੰਗੇ ਟਰੈਕਟਰ ਹੈ, ਉਹ ਸਮੱਗਰੀਆਂ ਲੈ ਲੈ ਕੇ ਉੱਥੇ ਪਹੁੰਚਾਉਂਦੇ। ਬੜੇ ਸਾਰੇ ਨੌਜਵਾਨਾਂ ਦਾ ਬਹੁਤ ਧੰਨਵਾਦ ਹੈ। ਲੋਕੀ ਜੋ ਮਾਰ ਕੇ ਮਰਜ਼ੀ ਲਾਈ ਜਾਣ, ਪਰ ਉਹਨਾਂ ਨੇ ਸਭ ਧੋਣੇ ਧੋ ਦਿੱਤੇ ਆ।
ਬਾਬਾ ਜੀ, ਆਪਣੀ ਸਿੱਖ ਕੌਮ ਤੋਂ ਇਲਾਵਾ ਦੂਜੇ ਭਾਈਚਾਰਾ ਵੀ ਜਿਹੜਾ ਸਾਥ ਦੇ ਰਿਹਾ, ਪੰਜਾਬ ਦੇ ਵਿੱਚ ਆ ਰਿਹਾ, ਰਾਸ਼ਨ ਵੰਡ ਰਿਹਾ, ਕੀ?
ਉਹ ਜਿਹੜਾ ਦੇਖੋ, ਜਿਹੜਾ ਦਿੱਲੀ ਦੇ ਵਿੱਚ ਕਿਸਾਨ ਮੋਰਚਾ ਲੱਗਾ ਸੀ ਨਾ, ਉਹਦੇ ਤੋਂ ਪ੍ਰਭਾਵਿਤ ਹੋ ਕੇ ਯੂਪੀ ਤੋਂ ਵੀ, ਹਰਿਆਣੇ ਤੋਂ ਵੀ, ਰਾਜਸਥਾਨ ਤੋਂ ਵੀ ਬੜੀ ਵੱਡੀ ਪੱਧਰ 'ਤੇ ਸਾਰੀਆਂ ਕਮਿਊਨਿਟੀਆਂ, ਮੁਸਲਮਾਨ ਵੀ, ਬਹੁਤ ਮੁਸਲਮਾਨ ਭਾਈਚਾਰਾ ਉੱਥੇ ਸਾਡੇ ਕੈਂਪ 'ਚ ਵੀ ਆਇਆ ਅਤੇ ਕੈਂਟਰਾਂ ਦੇ ਕੈਂਟਰ ਭਰ ਕੇ ਆ ਰਹੇ ਆ। ਜਾਟ ਬਹੁਤ ਆਏ ਹਰਿਆਣੇ ਦੇ ਤੇ ਰਾਜਸਥਾਨ ਤੋਂ ਬਹੁਤ ਆਏ ਆ। ਸੋ ਇਹ ਵੱਡੀ ਪੱਧਰ ਤੇ ਹਿੰਦੁਸਤਾਨ ਦੇ ਵਿੱਚੋਂ ਜੋ ਐਰਕੀ ਸਾਨੂੰ ਸਿੱਖਾਂ ਨੂੰ ਇੱਕ ਪਿਆਰ ਮਿਲਿਆ, ਉਹ ਜਿਹੜਾ ਕਿਸਾਨੀ ਮੋਰਚਾ ਲੱਗਾ ਸੀ ਨਾ, ਉਹਦੇ ਵਿੱਚ ਇੱਕ ਧੋਣੇ ਧੋਤੇ ਕਿਸਾਨਾਂ ਨੇ ਤੇ ਪੰਜਾਬੀਆਂ ਨੇ, ਜਿਹੜਾ ਐਵੇਂ ਟੈਗ ਲਾ ਦਿੰਦੇ ਸੀ ਜੀ ਇਹ ਤਾਂ ਕਾਤਲ ਨੇ, ਇਹ ਲੁਟਾਰੇ ਲੁਟੇਰੇ ਨੇ, ਅੱਤਵਾਦੀ ਨੇ, ਪਰ ਉੱਥੇ ਜੋ ਲੰਗਰ ਲੱਗੇ, ਜੋ ਸੇਵਾ ਹੋਈ, ਉਹਦੇ ਤੋਂ ਸਾਰਾ ਹਿੰਦੁਸਤਾਨ ਪ੍ਰਭਾਵਿਤ ਹੋਇਆ, ਜਿਹਦੇ ਕਰਕੇ ਅੱਜ ਉਹ ਇਸ ਪਾਸੇ ਨੂੰ ਸਾਡੇ ਲਈ ਬਹੁਤ ਵੱਡਾ ਪਿਆਰ ਦਾ ਸੁਨੇਹਾ ਲੈ ਕੇ ਆ ਰਹੇ ਨੇ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਸਿੰਘ ਸਾਹਿਬ, ਟਰੰਪ ਵੱਲੋਂ ਵੀ ਇਹ ਦੋਸ਼ ਲਾਇਆ ਗਿਆ ਸੀਗਾ ਵੀ ਜਿਹੜੀ ਪਾਣੀ ਛੱਡਿਆ ਗਿਆ ਹੜ੍ਹਾਂ ਦੇ ਵਾਸਤੇ, ਹੜ੍ਹਾਂ ਦਾ ਜਿਹੜਾ ਡੈਮ ਦਾ ਪਾਣੀ ਛੱਡਿਆ ਗਿਆ, ਉਹ ਪਾਕਿਸਤਾਨ ਨੂੰ ਡੋਬਣ ਤੇ ਪੰਜਾਬ ਜਾਣੀ ਚੜ੍ਹਦੇ ਤੇ ਲਹਿੰਦੇ ਪੰਜਾਬ ਨੂੰ ਡੋਬਣ ਦੀ ਕੋਸ਼ਿਸ਼ ਕੀਤੀ। ਕੀ ਕਹੋਗੇ?
ਮੈਂ ਕਹਿੰਦਾ ਇਹਦੇ 'ਚ ਬਹੁਤ ਸਾਰੇ, ਇਕੱਲਾ ਟਰੰਪ ਨਹੀਂ, ਬਹੁਤ ਸਾਰੇ ਜਿਹੜੇ ਬੁੱਧੀਜੀਵੀ ਹੈ, ਜਿਹੜੇ ਇਸ ਚੀਜ਼ ਦੇ ਮਾਹਰ ਨੇ, ਉਹ ਕਹਿ ਰਹੇ ਨੇ ਕਿ ਜਿਹੜਾ ਪਾਣੀ ਇੱਕਦਮ ਡੈਮਾਂ 'ਚੋਂ ਛੱਡਿਆ ਗਿਆ, ਜਦੋਂ ਪਤਾ ਸੀ ਕਿ ਪਾਣੀ ਦੀ ਸਤ੍ਹਾ ਵੱਧ ਰਹੀ ਹੈ, ਪਾਣੀ ਦਾ ਚੜ੍ਹਾਅ ਵੱਧ ਰਿਹਾ ਹੈ, ਉਦੋਂ ਨਾਲ ਨਾਲ ਕਿਉਂ ਨਹੀਂ ਛੱਡਿਆ ਗਿਆ? ਫਿਰ ਇੱਕ ਜਿਹੜੀ ਰੀਲ ਘੁੰਮ ਰਹੀ ਹੈ, ਜਿਹੜੇ ਡੈਮ ਦੇ ਪ੍ਰਬੰਧਕ ਹੈ ਉਹ ਇਸ ਗੱਲ ਤੋਂ ਹੈਰਾਨ ਨੇ ਕਿ ਪਾਣੀ ਦੀ ਮਾਰ ਅਸੀਂ ਝੱਲਣੀ ਹੈ, ਪਾਣੀ ਤੋਂ ਪੈਦਾ ਹੋਈ ਬਿਜਲੀ ਦਿੱਲੀ ਨੇ ਲੈਣੀ ਹੈ, ਪਾਣੀ ਦੇ ਡੈਮਾਂ ਦਾ ਪ੍ਰਬੰਧ ਦਿੱਲੀ ਦਾ ਹੈ, ਅਤੇ ਜਦੋਂ ਉਹਨਾਂ ਨੇ ਪਾਣੀ ਛੱਡਣਾ ਤਾਂ ਇੱਕਦਮ ਛੱਡਣਾ, ਉਹਨਾਂ ਨੇ ਕਿਉਂ ਨਹੀਂ ਨਾਲ ਦੀ ਨਾਲ ਪਾਣੀ ਛੱਡਿਆ? ਇਹ ਸਾਰੇ ਮਾਹਰ ਟੈਲੀਵਿਜ਼ਨਾਂ 'ਤੇ ਜਿਹੜੀ ਵੱਡੀ ਡਿਬੇਟ ਕਰਦੇ ਆ, ਕਿਸਾਨ ਜਥੇਬੰਦੀਆਂ ਕਰਦੀਆਂ, ਉਹ ਕਹਿੰਦੇ ਵੀ ਇੱਕਦਮ ਕਿਉਂ ਪਾਣੀ ਛੱਡਿਆ, ਇਹ ਤੁਸੀਂ ਥੋੜ੍ਹਾ ਥੋੜ੍ਹਾ ਕਿਉਂ ਨਹੀਂ ਛੱਡਿਆ? ਜੇ ਪਾਣੀ ਦੇ ਡੈਮਾਂ ਦਾ ਪ੍ਰਬੰਧ ਸੈਂਟਰ ਕੋਲ ਹੈ ਤੇ ਫਿਰ ਦਰਿਆਵਾਂ ਨੂੰ ਸਾਫ਼ ਕਰਨ ਦੀ ਜ਼ਿੰਮੇਵਾਰੀ ਕਿਹਦੀ ਹੈ? ਇਹ ਕੋਈ ਤੈਅ ਹੋਣੀ ਚਾਹੀਦੀ ਹੈ ਵੀ ਦਰਿਆਵਾਂ ਦੀ ਸਫਾਈ ਕਿਉਂ ਨਹੀਂ ਹੁੰਦੀ। ਮੌਕੇ 'ਤੇ ਅਸੀਂ ਰੌਲਾ ਪਾਉਣੇ ਵੀ ਫਲਾਨਾ ਬੰਨ੍ਹ ਟੁੱਟ ਗਿਆ, ਬੰਨ੍ਹ ਪੱਕੇ ਕਿਉਂ ਨਹੀਂ ਹੁੰਦੇ? ਜੇ ਇੱਥੋਂ ਲੈ ਕੇ ਰਾਜਸਥਾਨ ਤੱਕ ਨਹਿਰਾਂ ਪੱਕੀਆਂ ਹੋ ਸਕਦੀਆਂ, ਇਹ ਦਰਿਆ ਦੇ ਜਿਹੜੇ ਕੰਢੇ ਪੱਕੇ ਕਿਉਂ ਨਹੀਂ ਹੋ ਸਕਦੇ? ਇਹ ਪੱਕੇ ਹੋਣੇ ਚਾਹੀਦੇ, ਸਥਾਈ ਹੱਲ ਨਿਕਲਣਾ ਚਾਹੀਦਾ।
ਬਾਬਾ ਜੀ, ਇਸੇ ਗੱਲ ਨੂੰ ਬੜੀ ਕਰਦੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਵੀ ਸਭੀ ਪਾਣੀ ਇੱਕ ਵਾਰ ਛੋੜ ਦਿਆ ਜਾਏ, ਨਾ ਹੋਗਾ ਬਾਂਸ ਨਾ ਵਜੇਗੀ ਬਾਂਸਰੀ।
ਹਾਂ, ਇਹ ਸੁਣੀਏ ਮੈਂ
ਅਗਰ ਇਸ ਗੱਲ ਦੇ ਵਿੱਚ ਸੱਚਾਈ ਹੈ ਕਿ ਆਪਣੇ ਵੱਲੋਂ ਕਿ ਉਹਨਾਂ ਤੇ ਕਾਰਵਾਈ ਦੀ ਮੰਗ ਕੀਤੀ ਜਾਊਗੀ?
ਉਹਦਾ ਸਪਸ਼ਟੀਕਰਨ ਵੀ ਨਹੀਂ ਕੋਈ ਆਇਆ। ਦੇਖੋ, ਜੇ ਉਹਨਾਂ ਨੇ ਇੱਕ ਬੰਦੇ ਨੇ ਕਿਹਾ ਕਿ ਫੇਕ ਹੈ, ਫੇਕ ਨਹੀਂ, ਉਹ ਡੈਮ ਦੇ ਉੱਪਰ ਬੈਠੇ ਆ, ਜਿੱਥੋਂ ਡੈਮ ਦਾ ਸਾਰਾ ਪ੍ਰਬੰਧ ਚੱਲਦਾ ਉੱਥੋਂ ਬੈਠ ਕੇ ਬੋਲ ਰਹੇ ਆ। ਜੇ ਉਹਨਾਂ ਦੀ ਉਹ ਫੇਕ ਹੈ ਤੇ ਉਹ ਕਹਿਣ ਵੀ ਅਸੀਂ ਉਹਨਾਂ 'ਤੇ ਕੇਸ ਕਰਾਂਗੇ ਜਿਹਨੇ ਚਲਾਇਆ, ਫਿਰ ਕਹਿਣਗੇ ਕਿਵੇਂ ਹੋਇਆ ਵੀ ਐਵੇਂ ਹੀ ਹੈ, ਪਾਣੀ ਛੱਡਿਆ ਵੀ ਇੱਕੋ ਵਾਰੀ ਗਿਆ, ਤੇ ਉਹ ਕਹਿ ਰਹੇ ਆ ਕਿ ਸਭ ਪਾਣੀ ਇੱਕ ਦਫਾ ਛੋੜ ਦਿਓ, ਨਾ ਰਹੇਗਾ ਬਾਂਸ ਨਾ ਵੱਜੇਗੀ ਬੰਸਰੀ। ਉਹਨਾਂ ਦੀ ਆਵਾਜ਼ ਸਾਫ਼ ਆ ਰਹੀ ਹੈ। ਸੋ ਇਹੋ ਜਿਹੀਆਂ ਘਿਨਾਉਣੀਆਂ ਹਰਕਤਾਂ ਇਹ ਪੰਜਾਬ ਦੇ ਨਾਲ ਹੋ ਰਹੀਆਂ, ਤੇ ਜਿਹੜਾ ਟਰੰਪ ਵਰਗੇ ਬੰਦੇ ਅਗਰ ਕੋਈ ਕਮੈਂਟ ਕਰਦੇ ਆ ਤੇ ਉਹ ਕੋਈ ਐਵੇਂ ਨਹੀਂ ਹੁੰਦਾ।
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਦਾਸ ਦਾ ਨਾਮ ਜਗਤਾਰ ਸਿੰਘ ਰੋਡੇ, ਮੈਂਬਰ ਸ਼੍ਰੋਮਣੀ ਕਮੇਟੀ। ਅੱਜ ਰੋਡੇ ਨਗਰ ਤੋਂ 20ਵੀਂ ਸਦੀ ਦੇ ਮਹਾਨ ਜਰਨੈਲ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਦੇ ਜਨਮ ਸਥਾਨ ਤੋਂ ਸਮੁੱਚੇ ਰੋਡੇ ਨਗਰ ਵੱਲੋਂ ਜੋ ਤੂੜੀ ਦੀਆਂ ਟਰਾਲੀਆਂ ਅਤੇ ਦਾਣੇ ਦੀਆਂ, ਫੀਡ ਦੀਆਂ ਟਰਾਲੀਆਂ ਅੱਜ ਇੱਥੋਂ ਜਾ ਰਹੀਆਂ। ਇਹ ਸਾਰੇ ਨਗਰ ਦਾ ਸਹਿਯੋਗ ਆ। ਇਹਨਾਂ ਦੀ ਜਿਹੜੀ ਅਗਵਾਈ ਆ, ਉਹ ਇੰਟਰਨੈਸ਼ਨਲ ਪੰਥਕ ਦਲ ਦੇ ਪ੍ਰਧਾਨ ਸਰਪ੍ਰਸਤ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਖਾਲਸਾ ਜੀ ਦੀ ਅਗਵਾਈ ਹੇਠ ਇਹ ਜਿਹੜਾ ਜਥਾ ਸਾਰਾ ਉੱਥੇ ਜਾ ਰਿਹਾ, ਕਿਉਂਕਿ ਪਹਿਲਾਂ ਵੀ ਉੱਥੇ ਡੇਰਾ ਬਾਬਾ ਨਾਨਕ ਲੰਗਰ ਦਾ, ਦਵਾਈਆਂ ਦਾ ਤੇ ਰਾਸ਼ਨ ਪਸ਼ੂਆਂ ਦਾ, ਸਾਰਿਆਂ ਦਾ ਜਿਹੜਾ ਉੱਥੇ ਲੰਗਰ ਲੱਗਾ ਹੋਇਆ। ਇਹ ਵੀ ਸਾਰਾ ਲੰਗਰ ਜਿਹੜਾ ਸਾਰੇ ਨਗਰ ਦੀ ਉਦਮ ਨਾਲ ਜਾ ਰਿਹਾ, ਇਹ ਵੀ ਉੱਥੇ ਹੀ ਜਾਣਾ। ਕੱਲ੍ਹ ਫਿਰੋਜ਼ਪੁਰ ਗਏ ਸੀ, ਅੱਜ ਜਿਹੜਾ ਇਹ 6 ਟਰਾਲੀਆਂ ਤੂੜੀ ਦੀਆਂ, 3 ਟਰਾਲੀਆਂ ਜਿਹੜੀਆਂ ਉਹ ਦਾਣੇ ਦੀਆਂ ਜਾ ਰਹੀਆਂ। ਇਹ ਸਾਰੇ NRI ਵੀਰਾਂ ਦਾ ਅਤੇ ਨਗਰ ਦੀ ਪੰਚਾਇਤ, ਨੌਜਵਾਨ ਜਿਹੜੇ ਮੇਰੇ ਮਗਰ ਖੜ੍ਹੇ ਆ, ਸਭ ਤੋਂ ਧੰਨਵਾਦ ਮੈਂ ਇਹਨਾਂ ਦਾ ਕਰਦਾ, ਕਿਉਂਕਿ ਇਹਨਾਂ ਨੇ ਇੱਕ ਦਿਨ ਪਹਿਲਾਂ ਹੀ ਅਸੀਂ ਇਹਨਾਂ ਨੂੰ ਦੱਸਿਆ ਸੀ ਕਿ ਆਪਾਂ ਤੂੜੀ ਦੀਆਂ ਟਰਾਲੀਆਂ ਲੈ ਕੇ ਜਾਣੀਆਂ ਤੇ ਕੱਲ੍ਹ ਦੇ ਹੀ ਇਹ ਲੱਗੇ ਹੋਏ ਆ। ਆਪ ਹੀ ਇਹਨਾਂ ਨੇ ਕੋਈ ਕਿਸੇ ਤੋਂ ਲੇਬਰ ਨਹੀਂ ਲਈ, ਆਪੇ ਹੀ ਸਾਰਾ ਇਹਨਾਂ ਨੇ ਕੰਮ ਕੀਤਾ। ਤੇ ਹੁਣ ਵੀ ਮੈਂ ਇਹਨਾਂ ਨੂੰ ਇਸੇ ਤਰ੍ਹਾਂ ਹੀ ਲੈ ਕੇ ਆਇਆ ਵੀ ਇਹ ਪ੍ਰੈਸ ਉਡੀਕਦੀ ਆ ਤੇ ਇਸ ਕਰਕੇ ਆਪਾਂ ਤੁਹਾਡੀ ਫੋਟੋ ਕਰਾ ਕੇ ਫਿਰ ਇਹਨਾਂ ਨੇ ਇਸ਼ਨਾਨ ਪਾਣੀ ਕਰਕੇ ਤੇ ਫਿਰ ਤੁਰਨਾ। ਅੱਜ ਇਹਨਾਂ ਨੇ ਰਵਾਨਾ ਹੋਣਾ ਤੇ ਮੈਂ ਸਮੁੱਚੇ ਜਿਹੜੇ ਪੰਥ ਦਰਦੀ ਆ, ਸਮੁੱਚੇ ਪੰਜਾਬ ਨੂੰ ਵੀ ਬੇਨਤੀ ਕਰਦਾ ਕਿ ਹੜ੍ਹਾਂ ਦਾ ਜਿਹੜੇ ਮਾਰ ਆਪਣੇ ਭਰਾ ਆਏ ਆ, ਉਹਨਾਂ ਦੀ ਵੱਧ ਤੋਂ ਵੱਧ ਆਪਾਂ ਮਦਦ ਕਰੀਏ ਅਤੇ ਜਿਹੜੇ ਮੇਰੇ ਵੀਰਾਂ ਨੇ ਜਨਮ ਸਥਾਨ 'ਤੇ ਸੇਵਾ ਕਰਨੀ ਹੋਵੇ, ਉਹ ਜਨਮ ਸਥਾਨ 'ਤੇ ਸੇਵਾ ਕਰ ਸਕਦਾ। ਇੱਥੋਂ ਜਿਵੇਂ ਜਿਵੇਂ ਸੇਵਾ ਆਈ ਜਾਊਗੀ, ਅਸੀਂ ਉਹਨੂੰ ਸਾਰੇ ਲੰਗਰਾਂ ਵਿੱਚ ਫਿਰੋਜ਼ਪੁਰ ਵੀ ਅਤੇ ਡੇਰਾ ਬਾਬਾ ਨਾਨਕ ਵੀ ਭੇਜ ਦਿਆ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਜਾਣ ਦੇ, ਜਾਣ ਦੇ, ਮੁੜ ਕੇ ਇੱਧਰ ਹੀ। ਚੱਲ ਬਈ ਚੱਲ।